ਆ ਜਾਓ ਜੀ, ਆ ਜਾਓ, ਆ ਜਾਓ, ਅੰਦਰ ਹੀ ਚੱਲਦੇ ਹਾਂ ਆਪਾਂ। ਇੱਥੇ ਰਹਿੰਦੇ ਜੇ ਕੋਈ ਰੱਬ ਨਾਲ ਸ਼ਿਕਵਾ ਹੈਗਾ ਕੋਈ?
ਰੱਬ ਨਾਲ ਜਦੋਂ ਖੇਡ ਤੇ ਕਿਸਮਤ ਦੀਆਂ ਜੀ, ਬਾਕੀ ਕੀ ਪਤਾ ਅਸੀਂ ਕੀ ਗੁਨਾਹ ਕੀਤਾ ਕੋਈ ਉਹਦੇ ਅੱਗੇ। ਮਾਲਕ ਨਾਲ ਸ਼ਿਕਵਾ ਕਰਾਂਗੇ ਤੇ ਕੀ ਕਰ ਸਕਦੇ ਹਾਂ, ਕਿਉਂਕਿ ਸਾਡੇ ਤੇ ਕਿਸਮਤ ਦਾ ਕੋਈ ਲੈਣਾ ਦੇਣਾ ਹੋਗਾ ਕੋਈ ਪਿਛਲੇ ਯੁੱਗ ਦੇ।
ਪਿਛਲੇ ਚੁੱਕ ਦਾ। ਰਸੋਈ ਦੱਸੋ, ਰਸੋਈ ਕਿੱਥੇ ਤੁਹਾਡੀ?
ਇੱਧਰ ਹੈ ਜੀ ਸਰ,
ਹਾਂ, ਇਹ ਲਓ ਰਸੋਈ ਦਾ ਪਤਾ ਜੇ ਕਿ ਰਸੋਈ ਇੱਧਰ ਆ। ਅੱਖਾਂ ਨਹੀਂ ਹੈਗੀਆਂ ਤਾਂ ਵੀ ਰਸੋਈ ਦਾ ਪਤਾ। ਜਿੱਥੇ ਤੁਸੀਂ ਸੌਂਦੇ ਜੋ ਕਿੱਥੇ ਹੈ?
ਉਹ ਤੇ ਇੱਧਰ ਹੀ ਹੈ ਮਾਲਕ।
ਅੱਛਾ, ਰਸੋਈ ਦੇ ਨਾਲ ਹੀ। ਕਿੱਥੇ ਸੌਂਦੇ ਜੇ?
ਹਾਂਜੀ,
ਬੈੱਡ ਕਿੱਥੇ ਲੱਗਾ?
ਬੈੱਡ ਦੇ ਉੱਪਰ ਹੀ,
ਬਾਥਰੂਮ ਕਿੱਥੇ ਹੈ?
ਬਾਥਰੂਮ ਤੇ ਇੱਧਰ ਹੈ ਜੀ।
ਹਾਂ, ਇਹ
ਹਾਂ ਇਹ
ਇਹ ਆ ਗਿਆ ਨਹਾਉਣ ਵਾਲਾ ਤੇ ਬਾਥਰੂਮ ਦੂਜਾ।
ਹਾਂਜੀ, ਆਹ ਵਾਲਾ ਜੀ।
ਅੱਛਾ, ਆਹ ਬਾਥਰੂਮ ਦੂਜਾ। ਕੀ ਬਾਤ ਹੈ। ਆ ਜਾਓ।
ਹਾਂਜੀ
ਸਾਰਾ ਕੁਝ ਆਪਣੇ ਘਰ ਦਾ ਪਤਾ, ਪਿੰਡ ਦਾ ਪਤਾ ਸਾਰਾ ਕੁਝ। ਪੌੜੀਆਂ ਦੇ ਉੱਤੇ ਬਨੇਰੇ ਬਨੂਰੇ ਸਭ ਪਤਾ ਕਿ ਕਿੱਧਰ ਕਿੱਥੋਂ ਤੱਕ ਜਾਣਾ ਮੈਂ, ਕਿੱਥੋਂ ਤੱਕ ਮੈਂ ਮੈਂ ਕਿਤੇ ਡਿੱਗ ਨਾ ਪਵਾਂ, ਸਾਰਾ ਕੁਝ ਪਤਾ।
ਆ ਹਾਂਜੀ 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 ਉਹ
ਤੁਸੀਂ ਕੋਸ਼ਿਸ਼ ਕਰਿਓ ਕਿ ਜੇ ਤੇ ਕੋਈ ਯਾਰ ਦੋਸਤ ਮਿੱਤਰ ਤੁਹਾਡਾ ਮਿਲਦਾ ਹੋਊਗਾ ਤੇ ਸਕੂਟਰ ਮੋਟਰਸਾਈਕਲ ਤੇ ਬਹਿ ਕੇ ਸਾਡੇ ਕੋਲ ਆ ਕੇ ਰਾਸ਼ਨ ਜਿਹੜਾ ਵਾ ਦਸ ਤਰੀਕ ਨੂੰ ਆਪਣਾ ਰਾਸ਼ਨ ਇਸ ਕਾਰਡ ਦੇ ਉੱਤੇ ਲੈ ਜਾਇਆ ਕਰੋ।
ਹਾਂਜੀ ਹਾਂਜੀ ਠੀਕ ਹੈ ਬਾਬਾ ਜੀ,
ਤੇ ਜਿਹੜਾ ਮੋਟਰਸਾਈਕਲ ਦਾ ਤੇਲ ਤੂਲ ਵੀ ਲੱਗਿਆ ਕਰੇਗਾ ਨਾ, ਉਹਦਾ ਵੀ ਅਸੀਂ ਤੇਲ ਤੇਲ ਦਾ ਪ੍ਰਬੰਧ ਤੁਹਾਡਾ ਕਰ ਦਿਆ ਕਰਾਂਗੇ।
ਕੋਈ ਨਹੀਂ ਕੋਈ ਨਹੀਂ, ਧੰਨਵਾਦ ਜੀ ਮਹਾਰਾਜ।
ਠੀਕ ਹੈ, ਕਿਰਾਇਆ ਤੁਹਾਨੂੰ ਦੇ ਦਿਆ ਕਰਾਂਗੇ ਤੁਹਾਨੂੰ।
ਠੀਕ ਹੈ ਬਾਬਾ।
ਆ ਲਓ ਜੀ, ਆਹ ਕਾਰਡ ਫੜੋ। ਮਦਦ ਹੋਣੀ ਬੜੀ ਜ਼ਿਆਦਾ ਜ਼ਰੂਰੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਤੁਹਾਡੀ ਚੀਜ਼ ਤੁਹਾਡੇ ਕੋਲ ਆ ਗਈ ਹੈ।
ਹਾਂਜੀ ਹਾਂ, ਉਹ ਧੰਨ ਮਹਾਰਾਜ।
ਹੈਂ, ਅਸੀਂ ਕੌਣ ਅਸੀਂ ਕੌਣ ਹੁੰਦੇ ਦੇ ਦੇਣ ਵਾਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਿੰਮਤ ਐਨ ਜੀ ਅੰਮ੍ਰਿਤਸਰ ਤੋਂ। ਅੱਜ ਅਸੀਂ ਆਏ ਹਾਂ ਪਿੰਡ ਵਡਾਲਾ ਜੌਲ, ਅੰਮ੍ਰਿਤਸਰ ਦੇ ਨਜ਼ਦੀਕ ਪਿੰਡ ਆ। ਜਿਸ ਪਿੰਡ ਦੇ ਵਿੱਚ ਸਾਡੇ ਕੋਲ ਦੋ ਵੀਰ ਆਏ ਸੀ ਸਾਡੇ ਦਫ਼ਤਰ, ਜਿਨ੍ਹਾਂ ਨੇ ਆਪਣਾ ਆ ਕੇ ਦੁੱਖ ਦੱਸਿਆ ਨਹੀਂ, ਉਹਨਾਂ ਦੇ ਚਿਹਰੇ ਦੇ ਉੱਤੋਂ ਹੀ ਬਿਆਨ ਹੋ ਰਿਹਾ ਸੀ। ਕੀ ਸੀ ਕਿ ਉਹ ਦੋਵੇਂ ਵੀਰ ਘਰ ਦੇ ਵਿੱਚ ਆ, ਨਾ ਮਾਂ ਵਾ, ਨਾ ਪਿਓ ਆ, ਨਾ ਭੈਣ, ਨਾ ਭਰਾ, ਨਾ ਚਾਚਾ, ਨਾ ਤਾਇਆ, ਕੋਈ ਨਹੀਂ ਆ ਘਰ ਦੇ ਵਿੱਚ। ਬਦਕਿਸਮਤੀ ਦੇ ਨਾਲ ਇੱਕ ਹੋਰ ਜਿਹੜਾ ਸਭ ਤੋਂ ਵੱਡਾ ਦੁੱਖ ਵਾ, ਉਹ ਹੈਗਾ ਵਾ ਕਿ ਉਹਨਾਂ ਦੀਆਂ ਅੱਖਾਂ ਵੀ ਨਹੀਂ ਹੈਗੀਆਂ, ਉਹ ਵੇਖ ਨਹੀਂ ਸਕਦੇ, ਧੁੱਪ ਛਾਂ ਵੀ ਵੇਖ ਨਹੀਂ ਸਕਦੇ ਕਿ ਅੱਜ ਦਿਨ ਵਾ ਕਿ ਰਾਤ ਵਾ। ਤੇ ਉਹ ਕਿਹੜੇ ਤਰੀਕੇ ਦੇ ਨਾਲ ਸਰਵਾਈਵ ਕਰਨ ਦੇ ਨੇ, ਕਿਹੜੇ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਦੇ ਨੇ। ਕੋਈ ਗਵਾਂਢੀ ਰੋਟੀ ਪਕਾ ਦੇ ਪਕਾ ਕੇ ਦੇ ਜੇ ਤੇ ਦੇ ਜੇ, ਨਹੀਂ ਤੇ ਰੋਟੀ ਤੋਂ ਵੀ ਆਤਰ ਨੇ। ਤਰਲਾ ਕੱਢ ਕੇ ਗਏ ਕਿ ਸਾਡਾ ਰਾਸ਼ਨ ਜਿਹੜਾ ਵਾ ਮੁਹੱਈਆ ਕਰਾਇਆ ਜਾਵੇ, ਸਾਨੂੰ ਰਾਸ਼ਨ ਦੀ ਕਿੱਲਤ ਆਉਂਦੀ ਹੈ। ਕਿਉਂਕਿ ਕੋਈ ਤਰਸ ਦੇ ਆਧਾਰ ਦੇ ਉੱਤੇ ਕੋਈ ਬੀਬੀ ਭੈਣ ਜਿਹੜੀ ਆ ਉਹਨਾਂ ਦੇ ਘਰ ਦੇ ਵਿੱਚ ਰੋਟੀ ਪਕਾ ਕੇ ਦੇ ਜਾਂਦੇ ਨੇ, ਪਰ ਹਰ ਕੋਈ ਕਿੰਨਾ ਕੁ ਚਿਰ ਦਊਗਾ। ਉਹਨਾਂ ਨੇ ਇੱਕੋ ਇੱਕ ਆਖਿਆ ਕਿ ਸਾਡਾ ਰਾਸ਼ਨ ਤੁਸੀਂ ਤੁਸੀਂ ਰਾਸ਼ਨ ਵੰਡਦੇ ਜੇ ਤੇ ਸਾਨੂੰ ਰਾਸ਼ਨ ਦੀ ਕਿੱਲਤ ਨਾ ਆਵੇ, ਤੇ ਸਾਨੂੰ ਰਾਸ਼ਨ ਦੀ ਥੋੜ੍ਹੀ ਬਹੁਤੀ ਮਦਦ ਜ਼ਰੂਰ ਕਰ ਦਿਆ ਕਰੋ। ਇਸੇ ਕਰਕੇ ਅਸੀਂ ਪਿੰਡ ਵਡਾਲਾ ਜੋਹਲ ਆਏ ਹਾਂ ਤੇ ਆਓ ਅਸੀਂ ਉਹਨਾਂ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜੋ ਕੱਲ੍ਹ ਤੇ ਮੇਰੀ ਇੰਨੀ ਜ਼ਿਆਦਾ ਗੱਲਬਾਤ ਹੋ ਨਹੀਂ ਸਕੀ। ਅੱਜ ਪਹਿਲ ਦੇ ਆਧਾਰ ਦੇ ਉੱਤੇ ਸਭ ਤੋਂ ਬੜੇ ਬੜੇ ਜਿਹੜੇ ਕਾਰਡ ਬਣਨ ਵਾਲੇ ਆ, ਬੜੇ ਜਿਹੜੀਆਂ ਇਨਕੁਆਇਰੀਆਂ ਹੋਣ ਵਾਲੀਆਂ ਨੇ, ਪਰ ਇਹ ਕੱਲ੍ਹ ਆਏ ਆ ਤੇ ਅੱਜ ਇਹਨਾਂ ਦੀ ਇਨਕੁਆਇਰੀ ਇਨਕੁਆਇਰੀ ਨਹੀਂ, ਅੱਜ ਇਹਨਾਂ ਦਾ ਕਾਰਡ ਹੀ ਬਣਾ ਕੇ ਚੱਲੇ ਅਸੀਂ ਕਿ ਸਭ ਤੋਂ ਪਹਿਲ ਦੇ ਆਧਾਰ ਤੇ ਉੱਤੇ ਆਓ ਅਸੀਂ ਵੀਰਾਂ ਨਾਲ ਮਿਲਾਪ ਕਰਦੇ। ਬਾਪੂ ਸਤਿ ਸ੍ਰੀ ਅਕਾਲ ਜੀ।
ਇੱਥੇ ਅਹ, ਸੁੱਖਾ ਤੇ ਕੀ ਆ ਯਾਰ? ਸੁੱਖਾ ਤੇ ਸੋਨਾ ਵਾ, ਅੱਖਾਂ ਤੋਂ ਵੇਖ ਨਹੀਂ ਸਕਦੇ ਜਿਹੜੇ, ਅੱਖਾਂ ਤੋਂ ਵੇਖ ਨਹੀਂ ਸਕਦੇ, ਦੋ ਮੁੰਡੇ ਆ। ਕਿੱਥੇ ਕਰਕੇ ਘਰ ਜੇ?
ਉਹ ਪਿੱਛੇ ਰਹਿ ਗਿਆ ਜੀ ਭਾਜੀ, ਨਾਲ ਤੁਹਾਡੇ ਜਾਣਾ ਪਊ।
ਕਿੱਥੇ ਕਰਕੇ? ਵੇਖ ਲਓ, ਬਹਿ ਜਾਓ, ਬਹਿਣਾ ਤੇ
ਇਹ ਪੁੰਨ ਵਾਲਾ ਕੰਮ ਆ।
ਆਜੋ ਵੀਰ ਜੀ, ਆਜੋ। ਵੀਰ ਹੁਣੀ ਸਾਡੇ ਕੋਲ ਆਏ ਸੀ ਕੱਲ।
ਹਾਂਜੀ ਹਾਂਜੀ।
ਤੇ ਤੁਸੀਂ ਅਹ, ਜਦੋਂ ਤੁਰਦੇ ਫਿਰਦੇ ਜੇ ਕੋਈ ਠੇਡਾ ਠੁੱਡਾ ਨਹੀਂ ਲੱਗਦਾ?
ਇਹ ਤਾਂ ਇਸ ਤਰ੍ਹਾਂ ਜੀ, ਜਿਸ ਤਰ੍ਹਾਂ ਮਤਲਬ ਕੋਈ ਆਪਾਂ ਹੁਣ ਤਾਂ ਇੱਥੋਂ ਦਾ ਤਾਂ ਚਲੋ ਅੰਦਾਜ਼ਾ ਜਿਹਾ ਵਗੈਰਾ ਵੀ ਕੋਈ ਗੱਲ ਨਹੀਂ ਆ ਮਤਲਬ, ਤੇ ਤਰ੍ਹਾਂ ਰਾਹ ਰੂਹ ਵਿੱਚ ਕੋਈ ਚੀਜ਼ ਚੂਜ਼ ਹੋਵੇ ਤੇ ਚਲੋ ਮਾੜਾ ਮੋਟਾ ਠੇਡਾ ਤਾਂ ਲੱਗ ਲੁੱਗ ਵੀ ਜਾਂਦਾ ਜੀ।
ਤੇ ਘਰ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਹੁਣ ਬਾਥਰੂਮ ਕਰਕੇ ਆਏ ਜੇ ਤੇ ਇਥੋਂ ਭੇਦ ਹੋ ਚੁੱਕਾ।
ਹਾਂਜੀ, ਇੱਥੋਂ ਇੱਥੋਂ ਦਾ ਤਾਂ ਪਤਾ ਨਾ ਮਤਲਬ ਥੋੜ੍ਹਾ ਭੇਤ ਹੋ ਚੁੱਕਾ ਨਾ। ਹਾਂਜੀ।
ਤੇ ਘਰ ਦੇ ਵਿੱਚ ਕੀ ਐਸਾ ਹੋ ਗਿਆ ਕਿ ਮਾਂ ਪਿਓ ਵੀ ਚਲ ਗਏ, ਅੱਖਾਂ ਵੀ ਚਲ ਗਈਆਂ, ਭੈਣ ਵੀ ਚਲੀ ਗਈ?
ਕੁਦਰਤੀ ਬਸ ਉਹ ਮਾਲਕ ਦੇ ਹੱਥ ਵਿੱਚ ਹੈ ਜੀ ਸਭ ਕੁਛ।
ਕਿੰਨਾ ਚਿਰ ਹੋ ਗਿਆ ਮਾਂ ਬਾਪ ਗਏ ਨੂੰ?
ਪਿਤਾ ਜੀ ਦੇ ਤਾਂ ਮਤਲਬ ਹੋ ਗਏ ਜੋ ਬਾਰਾਂ ਕੁ ਸਾਲ ਹੋ ਗਏ ਜੀ ਉਹਨਾਂ ਦੀ ਡੈਥ ਹੋਈ ਨੂੰ।
ਤੇ ਮ- ਇਹ ਮਾਤਾ ਜੀ ਨੂੰ
ਉਹਨਾਂ ਦੇ ਆਹ ਛੇਵਾਂ ਸਾਲ ਜਾਣ ਡਿਆ ਜੀ।
ਛੇਵਾਂ ਸਾਲ ਜਾਂਦੇ ਆ, ਸਤਾਰ੍ਹਵੇਂ ਦੀ ਡੈਥ ਹੋ ਗਈ ਸੀ।
ਹਾਂਜੀ, ਸ ਸਤਾਰਾਂ ਵਿੱਚ ਹੋਇਆ ਸੀ। ਹਾਂਜੀ।
ਤੇ ਭੈਣ
ਭੈਣ ਨੂੰ ਹੋ ਗਏ ਜੇ ਦੋ ਸਾਲ। ਇਹ ਹਾਂਜੀ, ਇੱਕੀ ਦੇ ਵਿੱਚ ਹੋਇਆ ਸੀ।
ਦੋ ਸਾਲ ਹੋ ਗਏ। ਹਾਂ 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 ਹਾਂ। ਤੇ ਜਦੋਂ ਤੁਸੀਂ ਅਹ, ਇਹ ਤੁਹਾਡੇ ਜਮਾਂਦਰੂ ਹੀ ਅੱਖਾਂ ਇਸ ਤਰ੍ਹਾਂ ਸੀ ਕਿ ਕਿਸ ਤਰ੍ਹਾਂ?
ਨਹੀਂ, ਪਹਿਲਾਂ ਨਾ ਸਭ ਤੋਂ ਪਹਿਲਾਂ ਦਿਖਦਾ ਰਿਹਾ ਜੋ ਮਤਲਬ ਮੈਂ ਛੇਵੀਂ 'ਚ ਪੜ੍ਹਦਾ ਰਿਹਾ ਮੈਂ ਵੀ, ਅਤੇ ਉਹਦੇ ਬਾਅਦ ਮਤਲਬ ਹੌਲੀ ਹੌਲੀ ਨਾ ਮੇਰੇ 'ਤੇ ਚਲੋ ਕੁਦਰਤੀ ਵੈਸੇ ਰੱਬ ਦੀ ਉਹ ਹੋਇਆ ਵੀ ਕੁੱਤਾ ਸੀ ਸਾਡੇ, ਮਤਲਬ ਤਾਏ ਤਾਏ ਜੀ ਨੇ ਰੱਖਿਆ, ਅਸੀਂ ਮਤਲਬ ਨਾ ਰਾਜਸਥਾਨ 'ਚ ਰਹਿੰਦੇ ਰਹੇ ਉਦੋਂ, ਅਤੇ ਉਹ ਕੁੱਤੇ ਨੇ ਵੱਢਤਾ ਸੀ ਸਿਰ ਦੇ ਵਿੱਚ, ਅਤੇ ਉਹਦੇ ਨਾਲ ਮਤਲਬ ਡਾਕਟਰਾਂ ਨੇ ਕਿਹਾ ਵੀ ਇਹ ਜੇ ਉਹ ਮਤਲਬ ਨਾੜ ਕੱਟੀ ਗਈ, ਕੋਈ ਕਹਿੰਦਾ ਰਿਹਾ ਸੁੱਕ ਗਈ ਆ, ਕੋਈ ਕੁਛ ਆ, ਅਤੇ ਇਸ ਤਰ੍ਹਾਂ ਕਰਕੇ ਤਾਂ ਉਹ ਮਤਲਬ ਚਲੋ ਮੇਰਾ ਤਾਂ ਇਹ ਬਹਾਨਾ ਬਣ ਗਿਆ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂ।
ਫਿਰ ਇਹਨਾਂ ਦੇ ਮਤਲਬ ਹੌਲੀ ਹੌਲੀ ਮਤਲਬ ਇਹਨਾਂ ਦੇ ਵੀ ਹੋਣਾ ਸ਼ੁਰੂ ਹੋ ਗਿਆ ਇਸ ਤਰ੍ਹਾਂ ਹੀ ਘਟਦੀ ਘਟਦੀ ਮਤਲਬ ਜਿਵੇਂ ਜਿਵੇਂ ਸਕੂਲੇ ਪੜ੍ਹ।
ਤੇ ਤੁਹਾਡੀ ਭੈਣ ਵੀ ਇਸ ਤਰ੍ਹਾਂ ਹੀ?
ਹਾਂਜੀ, ਉਹ ਜਿਹੜੀ ਉਹਨਾਂ ਦੀ ਡੈਥ ਹੋਈ ਉਹ ਇਸ ਤਰ੍ਹਾਂ ਹੀ।
ਤੁਸੀਂ ਤਿੰਨ ਭੈਣ ਭਰਾ ਸੀ, ਇੱਕ ਭੈਣ ਤੇ ਦੋ ਭਰਾ।
ਹਾਂਜੀ। ਹਾਂਜੀ।
ਤੇ ਹੁਣ ਫਿਰ ਪ੍ਰਸ਼ਾਦਾ ਪਾਣੀ ਕਿਸ ਤਰ੍ਹਾਂ ਚੱਲਦਾ ਫਿਰ?
ਪ੍ਰਸ਼ਾਦਾ ਪਾਣੀ ਇਸ ਤਰ੍ਹਾਂ ਹੀ ਬਸ ਲਵਾਈ ਲੁਵਾਈ ਦਾ ਜੋ ਘਰੋਂ ਮਤਲਬ ਇਹੋ ਲਾ ਲੂ ਕੇ ਜਾਂਦੇ ਘਰ, ਉਹ ਮੁੜ ਕੇ ਫੇਰ ਚਲ ਗਈ ਉਹ ਵੀ।
ਹਾਂ ਹਾਂ।
ਹੁਣ ਫਿਰ ਇਹਨਾਂ ਦਾ ਅਸੀਂ ਤਰਲਾ ਤੁਰਲਾ ਮਾਰਿਆ ਵੀ ਚਲੋ ਤੁਸੀਂ ਲਾਗੇ।
ਵੀਰ ਹੁਣੀ ਕੱਲ੍ਹ ਮੇਰੇ ਕੋਲ ਆਏ ਨਾ, ਉਦੋਂ ਆਪਣਾ ਸਾਰਾ ਦੁੱਖ ਦੱਸਿਆ।
ਹਾਂਜੀ।
ਦੁੱਖ ਦੱਸਣ ਦੀ ਕੀ ਲੋੜ ਸੀ ਕਿ ਸਾਹਮਣੇ ਵਿਖਣ ਦਿਆ ਇਹ।
ਹਾਂਜੀ।
ਤੇ ਘਰ ਦੇ ਵਿੱਚ ਹੁਣ ਜਿਸ ਤਰ੍ਹਾਂ ਤੁਸੀਂ ਅਹ, ਇੱਥੇ ਰਹਿੰਦੇ ਜੇ, ਕੋਈ ਰੱਬ ਨਾਲ ਸ਼ਿਕਵਾ ਹੈਗਾ ਕੋਈ?
ਰੱਬ ਨਾਲ ਜਦੋਂ ਖੇਡ ਤੇ ਕਿਸਮਤ ਦੀਆਂ ਜੀ, ਬਾਕੀ ਕੀ ਪਤਾ ਅਸੀਂ ਕੀ ਗੁਨਾਹ ਕੀਤਾ ਕੋਈ ਉਹਦੇ ਅੱਗੇ,
ਹਾਂ,
ਉਹਦੇ ਨਾਲ ਸ਼ਿਕਵਾ ਕਰਾਂਗੇ ਵੀ ਤਾਂ ਕੀ ਕਰ ਸਕਦੇ।
ਥੋੜ੍ਹਾ ਉੱਚੀ ਬੋਲਿਓ।
ਮੈਂ ਜੀ ਅਸੀਂ ਮਾਲਕ ਨਾਲ ਸ਼ਿਕਵਾ ਕਰਾਂਗੇ ਤਾਂ ਕੀ ਕਰ ਸਕਦੇ ਹਾਂ, ਕਿਉਂਕਿ ਸਾਡੇ ਤੇ ਕਿਸਮਤ ਦਾ ਕੋਈ ਲੈਣਾ ਦੇਣਾ ਹੋਊਗਾ ਕੋਈ ਪਿਛਲੇ ਯੁੱਗ ਦਾ।
ਪਿਛਲੇ ਯੁੱਗ ਦਾ।
ਹਾਂਜੀ।
ਤੇ ਤੁਸੀਂ ਮੰਨਦੇ ਹੋ ਕਿ ਪਿਛਲਾ ਕੋਈ ਨਾ ਕੋਈ ਯੁੱਗ ਹੈਗਾ?
ਨਹੀਂ, ਵੇਖੋ ਜੀ, ਜਿਵੇਂ ਕਿ ਮਤਲਬ ਚਲੋ ਦੱਸਿਆ ਜਾਂਦਾ, ਚਲੋ ਸੰਤ ਮਹਾਤਮਾ ਬਾਣੀ ਵੀ ਦੱਸਦੇ ਆ ਕਿ ਮਤਲਬ ਪਿਛਲੇ ਯੁੱਗਾਂ ਦਾ ਹੀ ਮਤਲਬ ਕੋਈ ਹਿਸਾਬ ਕਿਤਾਬ ਚੱਲ ਰਿਹਾ ਜਿਹੜਾ।
ਹਾਂ ਹਾਂ
ਹਾਂਜੀ।
ਹੁਣ ਜਿਸ ਤਰ੍ਹਾਂ ਤੁਸੀਂ ਕਵਿਸ਼ਰੀ ਗਾਉਂਦੇ ਜੇ ਜਾਂ ਤੁਸੀਂ ਮੇਲਿਆਂ ਤੇ ਗਾਉਂਦੇ ਜੇ, ਘਰਾਂ 'ਚ ਗਾਉਂਦੇ ਜੇ, ਇਹ ਫਿਰ ਸਿੱਖਿਆ ਕਿਤੋਂ ਕਿ ਇਹ ਜਦੋਂ ਅੱਖਾਂ ਹੈਗੀਆਂ ਸੀ ਉਦੋਂ ਪੜ੍ਹਿਆ ਸੀ?
ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ, ਮੈਂ ਜੀ ਸਭ ਤੋਂ ਪਹਿਲਾਂ ਮੈਂ ਮਤਲਬ ਗਿਆ ਸੀ ਜਦ ਵਿਦਿਆਲੇ ਅੰਮ੍ਰਿਤਸਰ ਹੈਗਾ ਨਾ ਅੰਧ ਵਿਦਿਆਲਾ ਲੋਹਗੜ੍ਹ, ਉਹਦੇ ਵਿੱਚ ਮਤਲਬ ਮੈਂ ਨਾਲੇ ਤਾਂ ਸੱਤਵੀਂ ਤੱਕ ਪੜ੍ਹਿਆ ਜੇ, ਫਿਰ ਉੱਥੋਂ ਦੁਬਾਰਾ, ਅਤੇ ਉਹਦੇ ਬਾਅਦ ਮੈਂ ਅਨੰਦਪੁਰ ਸਾਹਿਬ ਚਲ ਗਿਆ ਸੀ ਜੀ।
ਹਾਂਜੀ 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 ਹਾਂਜੀ। ਅੱਛਾ ਜੀ।
ਹਾਂਜੀ, ਅਨੰਦਪੁਰ ਸਾਹਿਬ ਮੈਂ ਮਤਲਬ ਰਿਹਾ ਜੋ ਤਕਰੀਬਨ ਛੇ ਕੁ ਮਹੀਨੇ।
ਛੇ ਉਦੋਂ ਅੱਖਾਂ ਹੈਗੀਆਂ ਸੀ?
ਨਹੀਂ ਜੀ, ਹਾਂਜੀ।
ਅੱਖਾਂ ਨਹੀਂ ਸੀ ਹੈਗੀਆਂ। ਮੈਂ ਕਿ ਉਹ ਇਸੇ ਚੀਜ਼ ਦਾ ਵਿਦਿਆਲਿਆ ਸੀ ਕਿ ਜਿਹੜੇ ਜਿਨ੍ਹਾਂ ਦੀ ਅੱਖਾਂ ਨਹੀਂ ਹੁੰਦੀਆਂ ਉਹ ਉਹਨਾਂ ਨੂੰ ਪੜ੍ਹਾਉਣਾ।
ਜਿੱਥੇ ਹਾਂ ਹਾਂਜੀ ਹਾਂਜੀ।
ਹਾਂ।
ਵਿਦਿਆਲੇ ਮਤਲਬ ਜਿਹੜਾ ਇੱਥੇ ਆ ਨਾ ਮਤਲਬ ਲੋਹਗੜ੍ਹ, ਉੱਥੇ ਵੀ ਮਤਲਬ ਪੜ੍ਹਾਈ ਆ, ਮਤਲਬ ਇਸ ਤਰ੍ਹਾਂ ਨਾ ਉੱਭਰੇ ਅੱਖਰ ਹੁੰਦੇ ਆ, ਮਤਲਬ ਉਹ ਇਸ ਤਰ੍ਹਾਂ ਮਤਲਬ ਟੋਹ ਕੇ ਵੇਖਣੇ ਪੈਂਦੇ ਆ।
ਹਾਂਜੀ ਹਾਂਜੀ। ਹਾਂ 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 ਹਾਂ। ਅੱਛਾ, ਟੋਹ ਕੇ ਵੇਖਣੇ ਪੈਂਦੇ ਆ ਜਿਹੜੇ ਜਿਸ ਤਰ੍ਹਾਂ ਵੀਰ ਹੁਣੀ ਮੈਂ ਫੋਨ ਕਰਨ ਦੇ ਸੀ ਤੁਹਾਨੂੰ, ਤੇ ਉਹ ਉਹਨਾਂ ਨੂੰ ਬਟਨਾਂ ਦਾ ਇੰਨਾ ਕੁ ਜ਼ਿਆਦਾ ਅਭਿਆਸ ਹੋ ਗਿਆ ਕਿ ਉਹ ਉਹੀ ਬਟਨ ਨੱਪਦੇ ਸੀ ਜਿਹੜਾ ਉਹ ਚਾਹੁੰਦੇ, ਜਿਹੜਾ ਨੰਬਰ ਹੁੰਦਾ ਹੈ, ਹਨਾ, ਤੇ ਉਹ ਤੁਹਾਨੂੰ ਫੋਨ ਲਾਉਂਦੇ, ਹਨਾ।
ਹਾਂਜੀ ਹਾਂਜੀ। ਬਰੇਲ, ਹਾਂ ਹਾਂਜੀ। ਹਾਂਜੀ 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 ਹਾਂਜੀ।
ਹਾਂ
ਇਸ ਤਰ੍ਹਾਂ ਫਿਰ ਉਹ ਅੰਦਾਜ਼ਾ ਹੋ ਜਾਂਦਾ ਨਾ, ਜਿਵੇਂ ਕਿ ਆਹ ਨੌ ਅੱਠ ਪੰਜ ਜੋ ਵੀ ਹੈ, ਮਤਲਬ ਉਸ ਹਿਸਾਬ ਨਾਲ ਫਿਰ ਲਾ ਲਈਦਾ।
ਹਾਂ ਹਾਂ। ਉਹ ਤਰ੍ਹਾਂ ਪਿੰਡ 'ਚ ਕੋਈ ਸਾਥ ਦਿੰਦੇ?
ਪਿੰਡ 'ਚ ਦਿੰਦੇ ਆ ਵੈ ਭੈਣ ਭਰਾ, ਚਲੋ ਇਸ ਤਰ੍ਹਾਂ ਜਦੋਂ ਵੀ ਕਿਸੇ ਨੂੰ ਹੈਲਪ ਵਾਸਤੇ ਮਤਲਬ ਫੋਨ ਕਰੀਦਾ, ਯਾਰ ਦੋਸਤ ਇਸ ਤਰ੍ਹਾਂ ਆ ਜਾਂਦੇ ਜੇ ਅਤੇ ਆ।
ਇਹ ਤੁਹਾਡੇ ਯਾਰ ਦੋਸਤ ਹੈਗੇ?
ਹਾਂਜੀ, ਇਸ ਤਰ੍ਹਾਂ ਹੀ ਹੈ ਜੀ, ਮਤਲਬ ਸਿੱਖਦੇ ਸੁੱਖਦੇ ਨਾ ਮੁੰਡੇ ਮੇਰੇ ਕੋਲ ਜਿਹੜੇ ਹਾਰਮੋਨੀਅਮ ਸਿੱਖਦੇ ਨਾ।
ਇਹ ਕੀ? ਅੱਛਾ, ਤੁਸੀਂ ਹਾਰਮੋਨੀਅਮ ਗਾ ਗਾ ਲੈਂਦੇ। ਇਹ ਵੀਰ ਹੋਣੀ ਨਾਲ ਦੇ। ਤੁਸੀਂ ਤੁਸੀਂ ਵੀਰ ਜੀ?
ਇਹ ਮਤਲਬ ਢੋਲਕ ਮਾੜੀ ਮੋਟੀ ਵਜਾ ਲੈਂਦਾ ਜੀ, ਮਤਲਬ ਇਹਨੇ ਸਾਜ਼ ਸਿੱਖਿਆ ਨਹੀਂ ਕੋਈ ਵੀ, ਕਿਉਂਕਿ ਇਹਦਾ ਨਾ ਮਤਲਬ ਥੋੜ੍ਹੇ ਚਿਰ ਬਾਅਦ ਆਇਆ ਅਤੇ ਉਹ ਜਦੋਂ ਜਿਸ ਤਰ੍ਹਾਂ ਮਤਲਬ ਵੀ ਉਹ ਥੋੜ੍ਹਾ ਜਿਹਾ ਹੈਗਾ ਸੀ ਆਪਣਾ ਮਤਲਬ ਉਹ ਬਰੇਨ ਦਾ ਵੀ ਮਤਲਬ ਥੋੜ੍ਹਾ ਜਿਹਾ ਹੈਗਾ ਨਾ ਇਹਦਾ, ਅਤੇ ਉਹਦੇ ਕਰਕੇ ਮਤਲਬ ਫਿਰ ਉਹ ਘਲਾਇਆ ਘੁਲਾਇਆ ਨਹੀਂ ਇਹਨੂੰ ਬਾਹਰ ਮਤਲਬ।
ਹਾਂ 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 ਹਾਂ।
ਹਾਂਜੀ।
ਰੱਬ ਨਾਲ ਕੋਈ ਸ਼ਿਕਵਾ ਨਹੀਂ।
ਨਹੀਂ ਜੀ, ਉਹਦੇ ਨਾਲ ਕੀ ਕਰ ਸਕਦੇ।
ਬੜੀ ਖੁਸ਼ੀ ਹੋਈ ਮੈਨੂੰ ਇਹ ਗੱਲ ਸੁਣ ਕੇ ਕਿ ਨੇਤਰ ਹਰ ਕੋਈ ਚਾਹੁੰਦਾ ਵਾ ਕਿ ਮੈਂ ਦੁਨੀਆਂਦਾਰੀ ਵੇਖਾਂ, ਹਰ ਕੋਈ ਚਾਹੁੰਦਾ ਵਾ ਕਿ ਮੈਂ ਦੁਨੀਆਂਦਾਰੀ ਦੇ ਰੰਗ ਵੇਖਾਂ, ਪਰ ਤੁਹਾਨੂੰ ਕੋਈ ਸ਼ਿਕਵਾ ਨਹੀਂ ਹੈ ਕਿ ਸਾਡੇ ਅਸੀਂ ਦੁਨੀਆ ਦੇ ਰੰਗ ਨਹੀਂ ਵੇਖ ਸਕਦੇ।
ਹਾਂਜੀ। ਉਹ ਤਾਂ ਹੈ ਜੀ। ਬਿਲਕੁਲ। ਬਾਬਾ ਜੀ ਵੇਖੋ, ਅਸੀਂ ਤਾਂ ਮਤਲਬ ਕੀ ਪਤਾ ਉਹਨੇ ਆਪਣੇ ਨਾਲ ਜੋੜਨ ਵਾਸਤੇ ਨਹੀਂ ਇਹ ਕੁਛ ਕੀਤਾ ਜੀ।
ਕਿਆ ਬਾਤ ਹੈ ਜੀ।
ਇਹ ਵੀ ਤਾਂ ਕੁਛ ਉਹਨਾਂ ਦੇ ਜੋ ਵੀ ਮਾਲਕ ਕਰਦਾ ਬਿਲਕੁਲ ਆਪਣੇ ਸਹੀ ਕਰਦਾ ਜੀ। ਜੇ ਅੱਜ ਉਹ ਚਲੋ ਮਤਲਬ ਮਾਂ ਪਿਓ ਜਾਂ ਸਾਡਾ ਜਾਂ ਚਲੋ ਸਾਨੂੰ ਕਰਦਾ ਰਿਹਾ, ਸਾਨੂੰ ਉਹ ਟਾਈਮ 'ਚ ਕੋਈ ਵੈਸੇ ਵੀ ਯਾਦ ਨਹੀਂ ਵੀ ਸਾਡੇ ਨਾਲ ਕੀ ਹੋਇਆ ਜਾਂ ਕਿਸ ਤਰ੍ਹਾਂ।
ਆਹਾ। ਵੇਖੋ ਜੀ, ਵੇਖੋ ਜੀ,
ਹਾਂਜੀ।
ਮੈਂ ਤੁਹਾਡੀ ਸੰਗਤ ਦੇ ਅੱਗੇ ਇੱਕ ਗੱਲ ਰੱਖ ਦੇਣਾ ਚਾਹੁੰਦਾ।
ਹਾਂਜੀ ਹਾਂਜੀ।
ਵੀਰ ਦੀ ਤੁਸੀਂ ਇੱਕ ਗੱਲ ਸੁਣੀ ਆ ਕਿ ਮੈਨੂੰ ਮੈਨੂੰ ਰੱਬ ਨਾਲ ਕੋਈ ਸ਼ਿਕਵਾ ਨਹੀਂ, ਤੇ ਨਾਲ ਇੱਕ ਗੱਲ ਕਹੀ ਆ ਕਿ ਜੋ ਮਹਾਰਾਜ ਕਰਦੇ ਆ ਸਹੀ ਕਰਦੇ ਨੇ। ਕਿੱਡੀ ਵੱਡੀ ਗੱਲ ਕਹੀ ਆ ਕਿ ਸਾਡੇ ਵਰਗੇ ਬੰਦੇ ਜਿਨ੍ਹਾਂ ਕੋਲ ਸਾਰੇ ਅੰਗ ਪੈਰ ਆ, ਸਾਰਾ ਕੁਝ ਸਾਰਾ ਕੁਝ ਦਿੱਤਾ ਰੱਬ ਨੇ, ਤਾਂ ਵੀ ਸ਼ਿਕਵਾ ਕਰਦੇ ਨੇ ਕਿ ਰੱਬਾ ਤੂੰ ਮੈਨੂੰ ਤੂੰ ਮੇਰੇ ਨਾਲ ਮਾੜਾ ਕੀਤਾ, ਤੂੰ ਮੇਰੇ ਨਾਲ ਆਹ ਕੀਤਾ। ਇੱਥੇ ਵੇਖੋ ਵੀਰ ਕੀ ਕਹਿ ਰਿਹਾ ਵਾ, ਮੇਰੇ ਮਨ ਦੇ ਵਿੱਚ ਰੋਣਾ, ਬੰਦੇ ਕਿਹੜੇ ਤਰੀਕੇ ਦੇ ਨਾਲ ਜ਼ਿੰਦਗੀ ਜੀ ਰਿਹਾ ਤੇ ਤਾਂ ਵੀ ਸ਼ਿਕਵਾ ਨਹੀਂ ਕੋਈ।
ਬੜਾ ਜ਼ਿਆਦਾ ਬੜਾ ਜ਼ਿਆਦਾ ਹੌਸਲਾ ਵਾ, ਇਹ ਹੌਸਲਾ ਅਫਜ਼ਾਈ ਆ ਉਹਨਾਂ ਲੋਕਾਂ ਲਈ ਜਿਨ੍ਹਾਂ ਕੋਲ ਸਾਰਾ ਕੁਛ ਹੈਗਾ ਜੀ। ਬੜੀ ਖੁਸ਼ੀ ਹੋਈ ਮੈਨੂੰ ਇਹ ਗੱਲ ਸਾਡੀ ਸੁਣ ਕੇ। ਮੈਂ ਵੀਰ ਜੀ ਦੇ ਗੱਲਾਂ ਕੱਲ੍ਹ ਸੁਣੀਆਂ ਸੀ, ਮੇਰੇ ਕੋਲ ਦਫ਼ਤਰ ਆਏ ਸੀ।
ਹਾਂਜੀ ਹਾਂਜੀ।
ਤੇ ਮੈਨੂੰ ਰਸੋਈ ਦੱਸੋ, ਰਸੋਈ ਕਿੱਥੇ ਤੁਹਾਡੀ?
ਇੱਧਰ ਆ ਜੀ ਸਰ।
ਹਾਂ, ਇਹ ਲਓ ਰਸੋਈ ਦਾ ਪਤਾ ਜੇ ਕਿ ਰਸੋਈ ਇੱਧਰ ਆ। ਅੱਖਾਂ ਨਹੀਂ ਹੈਗੀਆਂ ਤਾਂ ਵੀ ਰਸੋਈ ਦਾ ਪਤਾ ਵਾ। ਹੈਂ, ਤੇ ਹੁਣ ਇਹ ਜਿੱਥੇ ਤੁਸੀਂ ਜਿੱਥੇ ਤੁਸੀਂ ਸੌਂਦੇ ਜੇ ਉਹ ਕਿੱਥੇ ਆ?
ਉਹ ਤਾਂ ਇੱਧਰ ਹੀ ਆ ਮਤਲਬ।
ਅੱਛਾ, ਰਸੋਈ ਦੇ ਨਾਲ ਹੀ। ਕਿੱਥੇ ਸੌਂਦੇ ਜੇ?
ਹਾਂਜੀ।
ਬੈੱਡ ਕਿੱਥੇ ਲੱਗਾ?
ਬੈੱਡ ਦੇ ਉੱਪਰ ਹੀ। ਮਤਲਬ ਹੁਣ ਗਰਮੀ ਕਰਕੇ ਇੱਥੇ ਬਰਾਂਡੇ ਦੇ ਵਿੱਚ ਸੌਂਦਾ ਜੀ।
ਹਾਂ, ਆਹ ਬੈੱਡ ਆ ਗਿਆ।
ਹਾਂਜੀ।
ਤੇ ਦੂਜਾ ਕਮਰਾ, ਬਾਥਰੂਮ ਕਿੱਥੇ ਆ?
ਬਾਥਰੂਮ ਤੇ ਇੱਧਰ ਆ ਜੀ।
ਹਾਂ, ਇੱਥੋਂ ਪਤਾ ਲੈ, ਕਿਆ ਬਾਤ ਹੈ। ਥੱਲੇ ਵੀ ਪਤਾ ਵਾ ਕਿ ਥੱਲੇ ਠੇਡਾ ਲੱਗਣਾ ਹੈ।
ਹਾਂਜੀ।
ਇਹ
ਹਾਂ ਇਹ
ਇਹ ਆ ਗਿਆ ਨਹਾਉਣ ਵਾਲਾ ਤੇ ਬਾਥਰੂਮ ਦੂਜਾ।
ਹਾਂਜੀ। ਦੂਸਰਾ ਇੱਧਰ ਆਹ ਵਾਲਾ ਜੀ।
ਅੱਛਾ, ਆਹ ਬਾਥਰੂਮ ਦੂਜਾ, ਕਿਆ ਬਾਤ ਹੈ। ਆ ਜਾਓ। ਤੇ ਫਰਿੱਜ ਕਿੱਥੇ ਪਈ? ਫਰਿੱਜ
ਆਹ ਹੈ ਜੀ।
ਖੋਲੋ ਫਰਿੱਜ।
ਇਹ ਬਾਬਾ ਜੀ ਉਹ ਨਾ ਥੋੜੀ ਖਰਾਬ ਜਿਹਾ ਜੇ, ਉਹ ਇੱਧਰ ਨਾਲ ਖੁੱਲੀ ਦੀ।
ਇਹ ਕੋਈ ਗੱਲ ਨਹੀਂ, ਕੋਈ ਗੱਲ। ਅੱਛਾ, ਨਾਲ ਲਾਈ ਦੀ ਆ।
ਹਾਂਜੀ, ਉਹ ਉਹ ਨਾ ਚਾਬੀ ਜੀ ਦੇ ਕਰਕੇ ਨਾ
ਹਾਂ ਹਾਂ,
ਮਤਲਬ ਖੋਲ੍ਹਣ ਦਾ ਥੋੜ੍ਹਾ ਜਿਹਾ।
ਕੋਈ ਕੋਈ ਗੱਲ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ।
ਹਾਂ, ਖੁੱਲੀ।
ਅੱਛਾ, ਫਰਿੱਜ ਰੱਖੀ ਹੈ।
ਹਾਂਜੀ।
ਹਾਂ, ਮਤਲਬ ਆਪਣੇ ਘਰ ਦਾ ਤਕਰੀਬਨ, ਆਪਣੇ ਪਿੰਡ ਦਾ ਤੇ ਆਪਣੇ ਘਰ ਦਾ ਸਾਰਾ ਕੁਝ ਪਤਾ ਤੁਹਾਨੂੰ।
ਹਾਂਜੀ, ਪਿੰਡ ਦੇ ਵਿੱਚ ਇਸ ਤਰ੍ਹਾਂ ਨਾ।
ਆਹ ਹੱਥ 'ਚ ਫੜ ਲਿਓ, ਆਹ ਮੂੰਹ ਲਾਗੇ ਕਰ ਲਿਓ ਹਨਾ, ਇਹ ਮਾਈਕ ਆ।
ਹਾਂਜੀ, ਅੱਛਾ ਅੱਛਾ।
ਹਾਂ, ਤੇ ਆਪਣੇ ਪਿੰਡ ਦੇ ਵਿੱਚ ਤੁਰੇ ਫਿਰਦੇ ਇਕੱਲੇ ਜਾ ਸਕਦੇ ਪਿੰਡ ਦੇ ਸਾਰੇ? ਹੱਟੀ ਜਾ ਸਕਦੇ?
ਹਾਂਜੀ, ਮੈਂ ਜਾਂਦਾ ਰਿਹਾ, ਸਾਰੇ ਜਾਈਦਾ ਵਾ। ਵੈਸੇ ਨਾ ਹੁਣ ਥੋੜ੍ਹਾ ਜਿਹਾ ਮਤਲਬ ਨਾ ਰੋਡ ਬਣਨ ਕਰਕੇ ਘੱਟ ਨਿਕਲੀਦਾ ਜੋ।
ਹਾਂ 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 ਹਾਂ
ਹਾਂਜੀ, ਪਹਿਲਾਂ ਤਾਂ ਮਤਲਬ ਵੀ ਆ ਸੜਕ ਹੈਗੀ ਸਿੰਗਲ ਸੀ ਜੀ, ਅਤੇ ਉਹਦੇ ਕਰਕੇ ਮਤਲਬ ਜਾਈਦਾ ਸੀ ਜੋ ਆਪ ਹੀ ਨਹੀਂ।
ਹਾਂ ਹਾਂ। ਹੁਣ ਹੱਟੀ ਤੇ ਜੇ ਕੋਈ ਦੁ- ਦੁਕਾਨ ਤੋਂ ਸਮਾਨ ਲੈਣ ਜਾਣਾ ਪਵੇ ਇਕੱਲਿਆਂ ਨੂੰ, ਕੋਈ ਹੋਵੇ ਨਾ ਕੋਈ, ਜਾ ਸਕਦੇ?
ਹਾਂਜੀ ਚ ਹਾਂਜੀ, ਚੱਲ ਜਾਈਦਾ।
ਇਹ ਵੇਖ ਲਓ, ਮੈਂ ਨਹੀਂ ਇਹ ਦੱਸਿਆ, ਸਾਰਾ ਕੁਝ ਆਪਣੇ ਘਰ ਦਾ ਪਤਾ, ਪਿੰਡ ਦਾ ਪਤਾ ਸਾਰਾ ਕੁਝ, ਪੌੜੀਆਂ ਦੇ ਉੱਤੇ ਬਨੇਰੇ ਬਨੂਰੇ ਸਭ ਪਤਾ ਕਿ ਕਿੱਧਰ ਕਿੱਥੋਂ ਤੱਕ ਜਾਣਾ ਮੈਂ, ਕਿੱਥੋਂ ਤੱਕ ਮੈਂ ਕਿਤੇ ਡਿੱਗ ਨਾ ਪਵਾਂ, ਸਾਰਾ ਕੁਝ ਪਤਾ।
ਹਾਂਜੀ। ਆ ਹਾਂਜੀ ਹਾਂਜੀ। ਹਾਂਜੀ, ਉਹ ਵਲਗਣ ਕੀਤਾ ਨਾ ਸਾਰਾ।
ਤੇ ਅਹ, ਵੀਰ ਅਹ, ਵੀਰ ਦੂਜੇ ਨੂੰ ਵੀ ਪਤਾ ਸਾਰਾ ਕੁਝ। ਆ ਤੁਹਾਨੂੰ ਅਸੀਂ ਨਾ ਕਾਰਡ ਬਣਾ ਕੇ ਦੇ ਚੱਲੇ ਆ।
ਹਾਂਜੀ। ਹਾਂਜੀ, ਠੀਕ ਹੈ।
ਇਹ ਕਾਰਡ ਤੇ ਹਰ ਮਹੀਨੇ ਤੁਹਾਨੂੰ ਰਾਸ਼ਨ ਮਿਲ ਜਾਇਆ ਕਰਨਾ, ਕਿ ਹਰ ਮਹੀਨੇ ਜਿੰਨਾ ਕਿ ਤੁਹਾਡਾ ਰਾਸ਼ਨ ਲੱਗਦਾ ਵਾ ਨਾ, ਉਹ ਰਾਸ਼ਨ ਦੇ ਹਿਸਾਬ ਨਾਲ ਤੁਹਾਨੂੰ ਕੀ ਨਾ ਸਾਰਾ।
ਠੀਕ ਹੈ ਜੀ ਸਰ। ਹਾਂਜੀ ਹਾਂਜੀ। ਠੀਕ ਹੈ ਜੀ ਮਹਾਰਾਜ।
ਤੁਸੀਂ ਕੋਸ਼ਿਸ਼ ਕਰਿਓ ਕਿ ਜੇ ਤੇ ਕੋਈ ਯਾਰ ਦੋਸਤ ਮਿੱਤਰ ਤੁਹਾਡਾ ਮਿਲਦਾ ਹੋਊਗਾ ਤੇ ਸਕੂਟਰ ਮੋਟਰਸਾਈਕਲ ਤੇ ਬਹਿ ਕੇ ਸਾਡੇ ਕੋਲ ਆ ਕੇ ਰਾਸ਼ਨ ਜਿਹੜਾ ਵਾ ਦਸ ਤਰੀਕ ਨੂੰ ਆਪਣਾ ਰਾਸ਼ਨ ਇਸ ਕਾਰਡ ਦੇ ਉੱਤੇ ਲੈ ਜਾਇਆ ਕਰੋ।
ਹਾਂਜੀ ਹਾਂਜੀ। ਠੀਕ ਹੈ ਬਾਬਾ ਜੀ।
ਤੇ ਅਹ, ਜਿਹੜਾ ਮੋਟਰਸਾਈਕਲ ਦਾ ਤੇਲ ਤੂਲ ਵੀ ਲੱਗਿਆ ਕਰੇਗਾ ਨਾ, ਉਹਦਾ ਵੀ ਅਸੀਂ ਤੇਲ ਤੇਲ ਦਾ ਪ੍ਰਬੰਧ ਤੁਹਾਡਾ ਕਰ ਦਿਆ ਕਰਾਂਗੇ।
ਕੋਈ ਕੋਈ ਨਹੀਂ, ਕੋਈ ਨਹੀਂ, ਧੰਨਵਾਦ ਜੀ ਮਹਾਰਾਜ।
ਠੀਕ ਹੈ, ਕਿਰਾਇਆ ਤੁਹਾਨੂੰ ਦੇ ਦਿਆ ਕਰਾਂਗੇ ਤੁਹਾਨੂੰ।
ਠੀਕ ਹੈ ਬਾਬਾ।
ਆ ਲਓ ਜੀ, ਆਹ ਕਾਰਡ ਫੜੋ।
ਆ ਲੈ ਲਓ ਕਾਰਡ। ਮਦਦ ਹੋਣੀ ਬੜੀ ਜ਼ਿਆਦਾ ਜ਼ਰੂਰੀ ਹੈ। ਮੈਂ ਤੁਹਾਡੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਹਨਾਂ ਵੀਰਾਂ ਦੀ ਮਦਦ ਅੱਗੇ ਆ ਕੇ ਸਾਰੇ ਮਨ ਮਿਟਾ ਮਿਟਾ ਕੇ, ਜੇ ਪਿੰਡ ਦਾ ਵੀ ਕੋਈ ਵੀਰ ਮੈਨੂੰ ਸੁਣ ਰਿਹਾ ਵਾ ਤੇ ਇਹਨਾਂ ਵੀਰਾਂ ਦੀ ਜਿਹੜੀ ਵੀ ਬਣਦੀ ਲੋੜ ਵਾ, ਲੋੜ ਇਹਨਾਂ ਦੀ ਪੂਰੀ ਕੀਤੀ ਜਾਵੇ। ਇਸ ਵੀਰ, ਤੁਸੀਂ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਸਾਰਾ ਕੁਝ ਵੇਖ ਚੁੱਕੇ ਜੇ ਕਿ ਵੀਰਾਂ ਨੂੰ ਪ੍ਰੋਬਲਮ ਕੀ ਆ। ਨਾ ਮਾਂ ਬਾਪ, ਨਾ ਮਾਂ ਵਾ, ਨਾ ਪਿਓ, ਨਾ ਭੈਣ, ਨਾ ਭਰਾ ਵਾ। ਦੋ ਵੀਰ, ਦੋਵੇਂ ਸਕੇ ਭਰਾ ਜਿਹੜੇ ਆ, ਦੋਵਾਂ ਕੋ ਇੱਕ ਚੀਜ਼ ਨਹੀਂ ਹੈਗੀ ਜਿਹੜੀ ਸਾਡੇ ਸਾਰਿਆਂ ਕੋਲ ਹੈਗੀ ਆ। ਉਹ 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 ਕੀ ਚੀਜ਼ ਆ ਕਿ ਇਹਨਾਂ ਕੋ ਅੱਖਾਂ ਨਹੀਂ ਹੈਗੀਆਂ। ਇਹ ਵੇਖ ਰਹੇ, ਇਹ ਸਾਡੀ ਰੰਗ ਬਰੰਗੀ ਜਿਹੜੀ ਦੁਨੀਆ ਵਾ, ਇਹ ਦੁਨੀਆ ਦੇ ਰੰਗ ਨਹੀਂ ਵੇਖ ਸਕਦੇ, ਪਰ ਇਹ ਤਾਂ ਵੀ ਕੋਈ ਸ਼ਿਕਵਾ ਨਹੀਂ। ਇਸੇ ਕਰਕੇ ਇਹਨਾਂ ਵੀਰਾਂ ਦੀ ਬਣਦੀ ਜਿਹੜੀ ਸਹਾਇਤਾ ਵਾ, ਜਿਸ ਤਰ੍ਹਾਂ ਫਰਿੱਜ ਖਰਾਬ ਆ, ਫਰਿੱਜ ਜਿਹੜੀ ਆ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰਦੀ। ਘਰਾਂ ਦੇ ਵਿੱਚ ਬੜੀਆਂ ਲੋੜਾਂ ਹੁੰਦੀਆਂ ਨੇ। ਕੱਲੀ ਰਾਸ਼ਨ ਦੀ ਲੋੜ ਜਿਹੜੀ ਆ ਉਹ ਹਿੰਮਤ ਐਨਜੀਓ ਪੂਰੀ ਕਰ ਦੇਗੀ, ਪਰ ਹੋਰ ਪੈਸੇ ਧੇਲੇ ਦੀ ਹੋਰ ਵੀ ਬੜੇ ਚੀਜ਼ਾਂ ਦੀ ਲੋੜ ਹੁੰਦੀ ਹੈ। ਇਸੇ ਕਰਕੇ ਇਹਨਾਂ ਵੀਰਾਂ ਦੀ ਮਦਦ ਰੱਬ ਦੀ ਮਦਦ 'ਚ, ਰੱਬ ਦੀ ਸੇਵਾ ਕਰਨੀ ਇਹਨਾਂ ਵੀਰਾਂ ਦੀ ਸੇਵਾ ਕਰਨ ਦੇ ਬਰਾਬਰ ਵਾ, ਕਿਉਂਕਿ ਅਸੀਂ ਗੁਰੂ ਘਰ ਦੇ ਵਿੱਚ ਚੰਦਾ ਪੈਸਾ ਚੜਾਉਣਾ ਬਹੁਤ ਜ਼ਰੂਰੀ ਆ, ਪਰ ਉੱਥੇ ਨਾਲ ਲੱਗਦੇ ਲੱਗਦੇ ਦਸਵੰਧ ਦੇ ਰੂਪ ਦੇ ਵਿੱਚ ਆਪਣਾ ਦਸਵੰਧ ਜਿਹੜਾ ਵਾ ਸਹੀ ਪਾਸੇ ਲਾ ਦੇਣਾ, ਇਹਨਾਂ ਵੀ ਐ- ਐਸੇ ਐਸੇ ਜਿਹੜੇ ਵੀਰ ਵਾ, ਐਸੇ ਵੀਰਾਂ ਦੇ ਉੱਤੇ ਸੇਵਾ ਕਰ ਦੇਣੀ, ਉਹ ਵੀ ਬੜਾ ਬਹੁਤ ਜ਼ਿਆਦਾ ਵੱਡਾ ਪੁੰਨ ਜੇ। ਇਸ ਤੋਂ ਵੱਡਾ ਤੀਰਥ ਨਹੀਂ ਹੋ ਸਕਦਾ। ਇਸ ਵੀਡੀਓ ਦੇ ਵਿੱਚ ਤੁਸੀਂ ਸਾਰਾ ਕੁਝ ਜੋ ਕੁਝ ਵੇਖ ਰਹੇ, ਇਸ ਤੋਂ ਵੱਡਾ ਕੋਈ ਤੀਰਥ ਨਹੀਂ ਹੋ ਸਕਦਾ। ਤੀਰਥਾਂ ਉੱਤੇ ਜਾ ਕੇ ਨਤਮਸਤਕ ਹੋਣਾ ਬਹੁਤ ਜ਼ਰੂਰੀ ਆ, ਪਰ ਅਤ ਜ਼ਰੂਰੀ ਆ ਕਿ ਆਪਣੇ ਲਾਗੇ ਕੋਈ ਪਲਦਾ ਔਖਾ ਵੇਖ ਕੇ ਤੇ ਉਹਦੇ ਉੱਤੋਂ ਪਾਸਾ ਵੱਟ ਕੇ ਲੰਘ ਜਾਣਾ, ਇਹ ਕੋਈ ਇੱਕ ਹਿਸਾਬ ਦੀ ਰੱਬ ਦੇ ਰੱਬ ਉਹਨਾਂ ਵੱਲ ਪਿੱਠ ਕਰ ਲੈਂਦਾ ਉਹਨਾਂ। ਇਸੇ ਕਰਕੇ ਇਹਨਾਂ ਵੀਰਾਂ ਦੀ ਮਦਦ ਹੋਣੀ ਬੜੀ ਜ਼ਰੀ ਜ਼ਰੂਰੀ ਜੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਇਹ ਰਾਸ਼ਨ ਤੋਂ ਇਲਾਵਾ ਜਿਹੜੀਆਂ ਲੋੜਾਂ ਵਾ ਉਹ ਪੂਰੀਆਂ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਤੁਹਾਡੀ ਚੀਜ਼ ਤੁਹਾਡੇ ਕੋਲ ਆ ਗਈ ਹੈ।
ਹਾਂਜੀ, ਹਾਂ, ਉਹ ਇਸ ਤਰ੍ਹਾਂ ਨਹੀਂ ਮਹਾਰਾਜ, ਨਹੀਂ ਜੀ ਨਹੀਂ ਬਾਬਾ ਜੀ, ਚਲੋ ਇਸ ਤਰ੍ਹਾਂ ਹੀ ਆ ਜੀ।
ਹੈਂ, ਅਸੀਂ ਕੌਣ ਅਸੀਂ ਕੌਣ ਹੁੰਦੇ ਦੇ ਦੇਣ ਵਾਲੇ? ਹੈਂ, ਧਿਆਨ ਨਾਲ। ਚਲੋ ਤੁਸੀਂ ਇੱਥੇ ਰਹੋ ਤੁਸੀਂ, ਠੀਕ ਹੈ ਨਾ? ਸਾਨੂੰ ਦੋ ਹਜ਼ਾਰ ਉਹ ਨਾ ਕਰਿਆ ਕਰੋ ਯਾਰ, ਇਸ ਤਰ੍ਹਾਂ ਨਾ ਕਰਿਆ ਕਰੋ, ਇਸ ਤਰ੍ਹਾਂ ਨਾ ਕਰਿਆ ਕਰੋ, ਇਸ ਤਰ੍ਹਾਂ ਨਾ ਕਰਿਆ ਕਰੋ।
ਠੀਕ ਹੈ, ਚੰਗਾ ਚੰਗਾ ਜੀ ਭੈਣ ਜੀ। ਚੰਗਾ।
ਚੰਗਾ ਵੀਰੇ, ਕਾਰਡ ਸਾਂਭ ਲਿਓ ਬਸ। ਅਗਲੇ ਮਹੀਨੇ ਮਿਲਾਂਗੇ ਹੁਣ ਆਪਾਂ। ਆ, ਖਿਆਲ ਰੱਖਿਓ ਆਪਣਾ। ਚੰਗਾ ਜੀ।